ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ Harwinder Kaur ਮੈਮ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ ਸਵਾਗਤ ਕਰਦੀ ਹਾਂ। ਸਟੂਡੈਂਟਸ, ਆਪਾਂ ਪਿਛਲੀ ਕਲਾਸ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਪਰਿਵਾਰ ਬਾਰੇ, ਜਨਮ ਬਾਰੇ ਅਤੇ ਉਹਨਾਂ ਦੇ ਵਪਾਰ ਬਾਰੇ, ਗੁਰਤਾ ਗੱਦੀ ਬਾਰੇ ਪੜ੍ਹ ਚੁੱਕੇ ਹਾਂ ਅਤੇ ਇਸ ਕਲਾਸ ਦੇ ਵਿੱਚ ਅਸੀਂ ਪੜ੍ਹਾਂਗੇ ਗੁਰੂ ਅਮਰਦਾਸ ਜੀ ਨੇ ਜੋ ਵੀ ਸਿੱਖ ਧਰਮ ਦੇ ਵਿਕਾਸ ਲਈ ਜੋ ਕੰਮ ਕੀਤੇ ਉਹਨਾਂ ਬਾਰੇ। ਤਾਂ ਸਟਾਰਟ ਕਰਦੇ ਹਾਂ ਸਟੂਡੈਂਟਸ। ਹਾਂਜੀ, ਤਾਂ ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਬਵੰਜਾ ਤੋਂ ਪੰਦਰਾਂ ਸੌ ਚੁਹੱਤਰ ਤੱਕ ਜਿਹੜੀ ਗੁਰਗੱਦੀ ਦੀ ਉਹ ਸੇਵਾ ਕੀਤੀ, ਠੀਕ ਹੈ ਜੀ, ਪੰਦਰਾਂ ਸੌ ਬਵੰਜਾ ਟੂ ਪੰਦਰਾਂ ਸੌ ਚੁਹੱਤਰ ਤੱਕ, ਠੀਕ ਹੈ ਜੀ। ਗੋਇੰਦਵਾਲ ਸਾਹਿਬ ਦੀ ਨੀਂਹ ਪੰਦਰਾਂ ਸੌ ਛਿਆਲੀ ਵਿੱਚ, ਪੰਦਰਾਂ ਸੌ ਛਿਆਲੀ ਦੇ ਵਿੱਚ ਦੂਸਰੇ ਗੁਰੂ ਸਾਹਿਬ ਜੀ ਨੇ ਰੱਖੀ ਸੀ ਅਤੇ ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਉਣਾਹਠ, ਮਤਲਬ ਪੰਦਰਾਂ ਸੌ ਉਣਾਹਠ ਈਸਵੀ ਦੇ ਵਿੱਚ ਇਸ ਜਿਹੜੀ ਦਾ ਨਿਰਮਾਣ ਕਾਰਜ ਨੂੰ ਪੂਰਾ ਕਰਵਾਇਆ ਸੀ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਸਾਹਿਬ ਦੀ ਨੀਂਹ ਰੱਖੀ ਸੀ, ਪਰ ਉਸ ਨੂੰ ਪੂਰਾ ਕਰਵਾਇਆ ਸੀ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਨੇ ਉਸ ਨੂੰ ਪੂਰਾ ਕਰਵਾਇਆ ਸੀ, ਠੀਕ ਹੈ ਜੀ। ਅਤੇ ਉਹਨਾਂ ਨੇ ਚੁਰਾਸੀ ਪੌੜੀਆਂ ਵਾਲੀ ਇੱਕ ਬਾਉਲੀ ਦਾ ਨਿਰਮਾਣ ਵੀ ਕਰਵਾਇਆ ਇੱਥੇ ਗੋਇੰਦਵਾਲ ਸਾਹਿਬ ਵਿੱਚ। ਇੱਕ ਚੁਰਾਸੀ ਪੌੜੀਆਂ ਵਾਲੀ ਬਾਉਲੀ ਦਾ ਨਿਰਮਾਣ ਸਿਰਫ ਗੁਰੂ ਅਮਰਦਾਸ ਜੀ ਨੇ ਕਰਵਾਇਆ ਸੀ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਦੇ ਸਮੇਂ ਅਕਬਰ ਅਤੇ ਹਿਮਾਯੂ ਜਿਹੜੇ ਸੀ ਉਹ ਬਾਦਸ਼ਾਹ ਉਹਨਾਂ ਦੇ ਸਮਕਾਲੀ ਸੀ। ਅਕਬਰ ਅਤੇ ਹਿਮਾਯੂ ਦੋ ਬਾਦਸ਼ਾਹ ਉਹਨਾਂ ਦੇ ਸਮਕਾਲੀ ਸੀ, ਠੀਕ ਹੈ ਜੀ। ਪੰਦਰਾਂ ਸੌ ਸੱਤਰ, ਪੰਜਾਹ, ਸੜਸਠ ਦੇ ਵਿੱਚ, ਠੀਕ ਹੈ ਜੀ, ਪੰਦਰਾਂ ਸੌ ਸਤਾਹਠ ਈਸਵੀ ਵਿੱਚ ਗੁਰੂ ਅਮਰਦਾਸ ਜੀ ਨੂੰ ਮਿਲਣ ਆਏ ਸੀ ਅਕਬਰ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਨੂੰ ਹਿਮਾਯੂ ਮਿਲਣ ਆਏ ਸੀਗੇ ਅਤੇ ਗੁਰੂ ਅਮਰਦਾਸ ਜੀ ਨੂੰ ਮਿਲਣ ਆਏ ਸੀ ਅਕਬਰ, ਠੀਕ ਹੈ ਜੀ। ਇਹਨਾਂ ਦਾ ਜਿਹੜਾ ਅਕਬਰ ਦਾ ਜਿਹੜਾ ਕਾਲ ਸੀਗਾ, ਰਾਜਕਾਲ ਸੀਗਾ, ਉਹ ਸੀਗਾ ਜੀ ਪੰਦਰਾਂ ਸੌ ਛਪੰਜਾ ਤੋਂ ਸੋਲਾਂ ਸੌ ਪੰਜ ਈਸਵੀ ਤੱਕ, ਠੀਕ ਹੈ ਜੀ, ਪੰਦਰਾਂ ਸੌ ਛਿਆਸਠ ਤੋਂ ਸੋਲਾਂ ਸੌ ਪੰਜ ਤੱਕ, ਠੀਕ ਹੈ ਜੀ। ਅਤੇ ਜਦੋਂ ਗੁਰੂ ਜੀ ਨੂੰ ਕਹਿੰਦੇ ਹੁੰਦੇ ਆ ਵੀ ਮਿਲਣ ਆਏ ਅਤੇ ਉਹਨਾਂ ਨੇ ਸੰਗਤ ਪਹਿਲਾਂ, ਠੀਕ ਹੈ ਜੀ, ਪੰਗਤ ਅਤੇ ਲੰਗਰ ਵਾਲੀ ਜਿਹੜੀ ਉਹ ਪ੍ਰਥਾ ਉਹ ਫੋਲੋ ਕੀਤੀ ਸੀਗੀ। ਉਹਨਾਂ ਨੇ ਕੀ ਕੀਤਾ ਸੀ? ਲੰਗਰ ਛਕਿਆ ਸੀ। ਫਿਰ ਉਹਨਾਂ ਨੇ ਮਤਲਬ ਕਿ ਬੀਬੀ ਭਾਨਾ ਉਸ ਟਾਈਮ ਜਦੋਂ ਲੰਗਰ ਛਕ ਰਹੇ ਸੀ ਅਤੇ ਜਿਵੇਂ ਉਹਨਾਂ ਨੇ ਦੇਖਿਆ ਉੱਥੇ ਹੈ ਨਾ ਬੀਬੀ ਭਾਨੀ ਦੀ ਜਿਹੜੀ ਸੇਵਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਉਹਨਾਂ ਨੇ ਪੰਜ ਸੌ ਵਿੱਘੇ, ਠੀਕ ਹੈ ਜੀ, ਪੰਜ ਸੌ ਵਿੱਘੇ। ਤਾਂ ਸਟੂਡੈਂਟਸ, ਕਈ ਵਾਰ ਪੇਪਰ ਵਿੱਚ ਆ ਜਾਂਦਾ ਹੈ ਕਿ ਅਕਬਰ ਨੇ ਜਿਹੜੀ ਉਹ ਕਿੰਨੀ ਜ਼ਮੀਨ ਭੇਟ ਕੀਤੀ ਸੀ, ਮਤਲਬ ਕਿ ਬੀਬੀ ਜੀ ਨੂੰ ਖੁਸ਼ ਹੋ ਕੇ ਦਿੱਤੀ ਸੀਗੀ, ਉਹ ਸੀਗੀ ਜੀ ਪੰਜ ਪੰਜ ਸੌ ਵਿੱਘੇ, ਠੀਕ ਹੈ ਜੀ, ਜ਼ਮੀਨ ਦੇ, ਅਤੇ ਜਿਸ ਉੱਪਰ ਅੱਜ ਅੰਮ੍ਰਿਤਸਰ ਸ਼ਹਿਰ ਵਸਿਆ ਹੋਇਆ, ਅੰਮ੍ਰਿਤਸਰ ਸ਼ਹਿਰ ਉੱਥੇ ਵਸਿਆ ਹੋਇਆ ਹੈ। ਉਹਨਾਂ ਪੰਜ ਸੌ ਵਿੱਘਿਆਂ ਦੇ ਵਿੱਚ ਹੀ ਜੋ ਅਕਬਰ ਨੇ ਬੀਬੀ ਭਾਨੀ ਜੀ ਨੂੰ ਭੇਟ ਕੀਤੇ ਸੀ ਉਹਨਾਂ ਦੇ ਸ਼ੇ ਸੇਵਾ ਭਾਵ ਤੋਂ ਖੁਸ਼ ਹੋ ਕੇ, ਅਤੇ ਅਕਬਰ ਨੇ ਹੀ ਜਿਹੜਾ ਤੀਰਥ ਕਰ ਵੀ ਆ ਉਹ ਮਾਫ ਕਰ ਦਿੱਤਾ ਸੀ, ਠੀਕ ਹੈ ਜੀ। ਤੀਰਥ ਕਰ ਜਿਹੜਾ ਉਹ ਅਕਬਰ ਨੇ ਮਾਫ ਕੀਤਾ ਸੀ।
ਤੇ ਸਟੂਡੈਂਟਸ, ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਇੱਥੇ ਗੱਲ ਆ ਰਹੀ ਹੈ, ਆਨੰਦ ਸਾਹਿਬ ਦੀ ਜਿਹੜੀ ਬਾਣੀ ਹੈ, ਚਾਲੀ ਪੌੜੀਆਂ ਦੀ ਰਚਨਾ ਇਹ ਕੀਤੀ ਹੈ ਗੁਰੂ ਅਮਰਦਾਸ ਜੀ ਨੇ, ਠੀਕ ਹੈ ਜੀ। ਆਨੰਦ ਸਾਹਿਬ ਦੀ ਬਾਣੀ ਦੀ ਰਚਨਾ ਗੁਰੂ ਅਮਰਦਾਸ ਜੀ ਨੇ ਕੀਤੀ ਹੈ ਤੇ ਉਹਨਾਂ ਦੀ ਜੋ ਬਾਣੀ ਹੈ ਉਸ ਵਿੱਚ ਸ਼ਬਦ ਹੈਗੇ ਜੀ ਨੌ ਸੌ ਸੱਤ ਸ਼ਬਦ ਆ, ਸਤਾਰਾਂ ਰਾਗਾਂ ਦੇ ਵਿੱਚ ਬਾਣੀ ਹੈ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਦੇ ਤੀਜੇ ਗੁਰੂ ਜੀ ਦੇ ਨੌ ਸੌ ਸੱਤ ਸ਼ਬਦ ਅਤੇ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਉਹਨਾਂ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਹਾਂਜੀ, ਗੁਰੂ ਅਮਰਦਾਸ ਜੀ ਨੇ ਦੇ ਸਮੇਂ ਜਿਹੜੇ ਸਿੱਖ ਸ਼ਰਧਾਲੂ ਸੀ ਜੀ, ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਸੀ, ਠੀਕ ਹੈ ਜੀ, ਜਿਸ ਕਰਕੇ ਗੁਰੂ ਜੀ ਨੂੰ ਪ੍ਰਚਾਰ ਕਰਨਾ ਮਤਲਬ ਕਿ ਬਹੁਤ ਔਖਾ ਸੀ ਅਤੇ ਸਿੱਖ ਸੰਗਤਾਂ ਨੂੰ ਮਿਲਣਾ ਵੀ ਬਹੁਤ ਔਖਾ ਸੀ। ਇਸ ਲਈ ਗੁਰੂ ਜੀ ਨੇ ਮੰਜੀ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ। ਇੱਥੇ ਉਹਨਾਂ ਨੇ ਮੰਜੀ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ ਅਤੇ ਇਹਨਾਂ ਨੇ ਕੀ ਕੀਤਾ ਸੀ? ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀ। ਕਿੰਨੀਆਂ ਮੰਜੀਆਂ ਸਥਾਪਿਤ ਕੀਤੀਆਂ ਸੀ ਜੀ? ਬਾਈ, ਠੀਕ ਹੈ ਜੀ, ਬਾਈ। ਅਤੇ ਮੰ ਜਿਹੜਾ ਮੰਜੀਦਾਰ ਸੀਗਾ, ਮਤਲਬ ਕਿ ਜਿਹੜਾ ਮੁੱਖ ਵਿਅਕਤੀ ਹੁੰਦਾ ਸੀ, ਉਹਨੂੰ ਮੰਜੀਦਾਰ ਕਿਹਾ ਜਾਂਦਾ ਸੀ ਅਤੇ ਉਹਦਾ ਕੰਮ ਹੁੰਦਾ ਸੀ ਜੀ ਬਾਣੀ ਦਾ ਪ੍ਰਚਾਰ ਕਰਨਾ, ਠੀਕ ਹੈ ਜੀ। ਉਹਨੂੰ ਬਾਣੀ ਦਾ ਬਹੁਤ ਗੂੜ੍ਹਾ ਗਿਆਨ ਹੁੰਦਾ ਸੀ ਅਤੇ ਉਹਦਾ ਕੰਮ ਹੁੰਦਾ ਸੀ ਬਾਣੀ ਦਾ ਪ੍ਰਚਾਰ ਕਰਨਾ। ਇੱਥੇ ਜਸਟ ਇਹ ਜੀ, ਉਹਨਾਂ ਨੇ ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀ ਅਤੇ ਮੰਜੀ ਦਾ ਜਿਹੜਾ ਪ੍ਰਧਾਨ ਵਿਅਕਤੀ ਸੀ ਉਹਨੂੰ ਮੰਜੀਦਾਰ ਕਿਹਾ ਜਾਂਦਾ ਸੀ ਅਤੇ ਉਹਨੂੰ ਗਾਣ ਬਾਣੀ ਦਾ ਜਿਹੜਾ ਉਹ ਬਹੁਤ ਡੂੰਘਾ ਵਿੱਚ ਗਿਆਨ ਹੁੰਦਾ ਸੀ, ਠੀਕ ਹੈ ਜੀ। ਅੰਤਰਜਾਤੀ ਜਿਹੜਾ ਵਿਆਹ ਹੈ ਉਸ ਲਈ ਵੀ ਉਤਸ਼ਾਹਿਤ ਕੀਤਾ ਸੀ ਗੁਰੂ ਅਮਰਦਾਸ ਜੀ ਨੇ, ਠੀਕ ਹੈ ਜੀ। ਅਤੇ ਨੈਕਸਟ ਹੈ ਜੀ, ਹਾਂਜੀ, ਉਹ ਅਤੇ ਗੁਰੂ ਅਮਰਦਾਸ ਜੀ ਨੇ ਉਦਾਸੀ ਜਿਹੜੀ ਸੰਪਰਦਾਇ ਉਦਾਸੀ ਸੰਪਰਦਾਇ ਦਾ ਨੂੰ ਸਿੱਖ ਧਰਮ ਤੋਂ ਅਲੱਗ ਕਰ ਦਿੱਤਾ ਸੀ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਤੋਂ ਅਲੱਗ ਕਰ ਦਿੱਤਾ ਸੀ। ਗੁਰੂ ਅੰਗਦ ਦੇਵ ਜੀ ਨੇ ਇਸ ਦਾ ਖੰਡਨ ਕੀਤਾ ਸੀ, ਪਰ ਗੁਰੂ ਅਮਰਦਾਸ ਜੀ ਨੇ ਇਸ ਨੂੰ ਅਲੱਗ ਕਰ ਦਿੱਤਾ ਸੀ ਅਤੇ ਕਿ ਇਹਨਾਂ ਦਾ ਅਲੱਗ ਰਾਹ ਇੱਕ ਅਲੱਗ ਹੈ ਅਤੇ ਜਿਹੜਾ ਸਿੱਖ ਧਰਮ ਦਾ ਰਾਹ ਹੈ ਉਹ ਅਲੱਗ ਕਰ ਦਿੱਤਾ, ਠੀਕ ਹੈ ਜੀ। ਫਿਰ ਸਟੂਡੈਂਟਸ, ਇੱਕ ਸਤੰਬਰ ਫਿਫਟੀਨ ਸੈਵਨਟੀ ਨਾਈਨ ਸੈਵਨਟੀ ਫੋਰ ਨੂੰ, ਠੀਕ ਹੈ ਜੀ, ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ, ਠੀਕ ਹੈ ਜੀ, ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਭਾਈ ਜੇਠਾ ਜੀ ਨੂੰ ਮਤਲਬ ਨੂੰ ਗੁਰਗੱਦੀ ਸੌਂਪੀ। ਭਾਈ ਜੇਠਾ ਜੀ ਜਿਹੜੇ ਗੁਰੂ ਰਾਮਦਾਸ ਜੀ ਬਣੇ, ਉਹ ਸੀਗੇ ਉਹਨਾਂ ਦੇ ਦਮਾਦ ਹੀ, ਠੀਕ ਹੈ ਜੀ। ਬੀਬੀ ਭਾਨੀ ਜੀ ਦੇ ਪਤੀ ਹੈ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ, ਤਾਂ ਆਪਣੇ ਦਮਾਦ ਨੂੰ ਗੁਰੂ ਅਮਰਦਾਸ ਜੀ ਨੇ ਜਿਹੜੀ ਹੈ ਗੁ ਗੁਰਗੱਦੀ ਉਹ ਸੌਂਪ ਦਿੱਤੀ। ਇੱਕ ਹੋਰ ਗੱਲ ਗੁਰੂ ਅਮਰਦਾਸ ਜੀ ਬਾਰੇ ਜੀ, ਗੁਰੂ ਅਮਰਦਾਸ ਜੀ ਨੇ ਸਰੋਪੇ ਦੀ ਰਸਮ ਅਤੇ ਕੜਾਹ ਪ੍ਰਸ਼ਾਦ ਦੀ ਰਸਮ ਦੀ ਸ਼ੁਰੂਆਤ ਕੀਤੀ ਸੀ, ਠੀਕ ਹੈ ਜੀ। ਸਰੋਪੇ ਦੀ ਅਤੇ ਕੜਾਹ ਪ੍ਰਸ਼ਾਦ ਦੀ ਜਿਹੜੀ ਰਸਮ ਦੀ ਸ਼ੁਰੂਆਤ ਆ ਉਹ ਗੁਰੂ ਅਮਰਦਾਸ ਜੀ ਨੇ ਕੀਤੀ ਸੀ, ਠੀਕ ਹੈ ਸਟੂਡੈਂਟਸ।
I hope ਤੁਹਾਨੂੰ ਇੰਨਾ ਸਮਝ ਲੱਗ ਗਿਆ ਹੋਣਾ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਨੇ ਅੰਤਰਜਾਤੀ ਵਿਆਹ ਨੂੰ ਉਤਸ਼ਾਹਿਤ ਕੀਤਾ ਸੀ ਅਤੇ ਉਹਨਾਂ ਨੇ ਜਿਹੜੀ ਉਦਾਸੀ ਸੰਪਰਦਾਇ ਉਹਨੂੰ ਅਲੱਗ ਕਰ ਦਿੱਤਾ, ਠੀਕ ਹੈ ਜੀ। ਇੱਕ ਸਤੰਬਰ ਪੰਦਰਾਂ ਸੌ ਛਿਹੱਤਰ ਈਸਵੀ ਨੂੰ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਗੋਇੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ ਅਤੇ ਉਸ ਤੋਂ ਪਹਿਲਾਂ ਉਹਨਾਂ ਨੇ ਭਾਈ ਜੇਠਾ ਜੀ, ਮਤਲਬ ਕਿ ਗੁਰੂ ਰਾਮਦਾਸ ਜੀ ਨੂੰ ਆਪਣਾ ਉੱਤਰਾਧਿਕਾਰੀ ਸੌਂਪ ਬਣਾ ਦਿੱਤਾ ਅਤੇ ਸਰੋਪਾ ਅਤੇ ਕੜਾਹ ਪ੍ਰਸ਼ਾਦ ਦੀ ਰਸਮ ਵੀ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ ਸੀ, ਠੀਕ ਹੈ ਸਟੂਡੈਂਟਸ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ please like, share and subscribe ਜ਼ਰੂਰ ਕਰਿਓ ਔਰ ਜੋ ਵੀ ਤੁਹਾਡੇ ਦੋਸਤ, ਜੋ ਵੀ ਤੁਹਾਡੇ ਫਰੈਂਡਸ ਹੈ, ਉਹ labourinspector ਵੀਡੀਓ ਦੀ, ਕਲਰਕ ਦੀਆਂ, ਜੋ ਵੀ P P triple S B ਔਰ ਪੰਜਾਬ ਦੀਆਂ ਜੋਬਸ ਦੀ ਤਿਆਰੀ ਕਰ ਰਹੇ ਆ, ਤਾਂ ਪਲੀਜ਼ ਉਹਨਾਂ ਨੂੰ ਸ਼ੇਅਰ, ਲਾਈਕ, ਸ਼ੇਅਰ ਜ਼ਰੂਰ ਕਰਿਓ। Thank you so much.